ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਤੇ ਭਰਾਵੋ, ਅੱਜ ਆਪਣੀ ਇੱਕ ਹੋਰ ਹੀਫਰ ਆ ਜਿਹੜੀ ਪਹਿਲਣ ਆ ਗਈ, ਉਹ ਸੂਈ ਹੈਗੀ ਤੇ ਰਮਾਡਾ ਦਾ ਜਿਹੜਾ ਕਾਫ ਆਇਆਗਾ, ਦੇਖੋ ਤੁਸੀਂ। ਇਹ ਵੀਰੋ, ਇਹ ਰਮਾਡਾ ਦਾ ਕਾਫ ਆਇਆ ਹੈਗਾ, ਬਹੁਤ ਵਧੀਆ। ਮਤਲਬ ਰਮਾਡਾ ਦੇ ਜਿਹੜੇ ਬੱਚੇ ਨੇ ਨਾ, ਬਹੁਤ ਵਧੀਆ ਆ ਰਹੇ ਨੇਗੇ। ਤੇ ਭਰਾਵੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਜਿਹੜੀ ਆਪਾਂ ਰੀਲਸ ਵਗੈਰਾ ਪਾਉਣੇ ਹੈਗੇ, ਉਹਦੇ ਉੱਤੇ ਬਾਏ ਸੁਪਰ thanks ਆਉਂਦਾ ਹੁੰਦਾਗਾ, ਵੀ ਜਿਵੇਂ ਆਪਾਂ ਕਿਸੇ ਦਾ ਧੰਨਵਾਦ ਕਰਨਾ ਹੁੰਦਾਗਾ, ਸੁਪਰ thanks. ਤੇ ਉਹ ਭਰਾਵੋ, ਜੇ ਤੁਹਾਨੂੰ ਲੱਗਦਾ ਆਪਣੀ ਵੀਡੀਓਜ਼ ਵੈਲਿਊਏਬਲ ਨੇਗੀਆਂ, ਵੀ ਚਲੋ ਭਰਾਵਾਂ ਦੇ ਫਾਇਦੇ ਹੋ ਰਹੇ ਨੇਗੇ, ਤਾਂ ਜਰੂਰ ਤੁਸੀਂ ਕਰ ਦਿਆ ਕਰੋ, ਕਿਉਂਕਿ ਉਹਦੇ ਨਾਲ ਕੀ ਆ, ਆਪਣੇ ਪੇਜ ਨੂੰ ਫਾਇਦਾ ਹੋ ਜਾਂਦਾਗਾ। ਪਰ ਤੁਹਾਨੂੰ ਮੈਂ ਦੱਸਦਾ ਵੀ ਕੋਈ ਕੰਪਲਸਰੀ ਨਹੀਂ ਹੈਗੀ, ਵੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਉਹ ਕਰਨਾਗਾ, ਉਹ ਤੁਹਾਡਾ ਆਪਣਾ ਮਨ ਆਗਾ। ਜੇ ਤੁਸੀਂ ਕਰੋਗੇ ਤਾਂ ਚਲੋ ਇਹ ਆ ਵੀ ਮੇਰੇ ਪੇਜ ਦਾ ਹੈਗਾ ਜਿਹੜਾ YouTube channel ਦਾ ਵੀ ਆਪਣਾ ਬੈਨੀਫਿਟ ਹੋਊਗਾ ਉਹਦੇ ਨਾਲ ਕਰਨ ਨਾਲ। ਬਟ ਮੈਂ ਤੁਹਾਨੂੰ ਫੇਰ ਕਹਿਦਾ ਵੀ ਕੋਈ ਕੰਪਲਸਰੀ ਨਹੀਂ ਹੈਗੀ ਵੀ ਉਹ ਕਰਨਾ ਜ਼ਰੂਰੀ ਹੈਗਾ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਜੇ ਜਿਹੜੇ ਭਰਾ ਕਰਨਾ ਚਾਹੁੰਦੇ ਨੇ ਤਾਂ ਜ਼ਰੂਰ ਇੱਕ ਅੱਧੀ ਵਾਰੀ ਜ਼ਰੂਰ ਕਰ ਦਿਆ ਕਰੋ। ਤੇ ਵੀਰੋ, ਆਪਾਂ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਹੁਣ, ਕਿਉਂਕਿ ਬਹੁਤ ਭਰਾ ਪੁੱਛਦੇ ਨੇ ਵੀ ਤੁਸੀਂ ਜਦੋਂ ਗਾਵਾਂ ਸੂ ਪੈਂਦੀਆਂ ਨੇ, ਨਾਲ ਦੀ ਨਾਲ ਕੀ ਦਿੰਦੇ ਹੋਗੇ? ਤੇ ਆਪਾਂ ਵੀਰੋ ਨਾਲ ਦੀ ਨਾਲ ਨਾ ਆਪਾਂ ਗੁੜ ਦਿੰਦੇ ਆਂਗੇ, ਕਿਉਂਕਿ ਗੁੜ ਦੇ ਵਿੱਚ ਐਨਰਜੀ ਬਹੁਤ ਹੁੰਦੀ ਹੈਗੀ। ਜਦੋਂ ਗਾਂ ਦਾ ਸੂਆ ਪੈ ਜਾਂਦਾ ਹੈਗਾ, ਚਾਹੇ ਆਪਣੀ ਹੀਫਰ ਆ ਚਾਹੇ ਗਾਂ ਗੀ, ਕਿਉਂਕਿ ਉਹਨੂੰ ਐਨਰਜੀ ਦੀ ਬਹੁਤ ਲੋੜ ਹੁੰਦੀ ਹੈਗੀ ਤੇ ਜ਼ੋਰ ਵਗੈਰਾ ਬਹੁਤ ਲੱਗ ਜਾਂਦਾ ਹੈਗਾ ਤੇ ਐਨਰਜੀ ਵੀਕਨੈਸ ਆ ਜਾਂਦੀ ਹੈਗੀ। ਤਾਂ ਕਰਕੇ ਆਪਾਂ ਪਹਿਲਾਂ ਗੁੜ ਦਿੰਦੇ ਆਂਗੇ। ਉਸ ਤੋਂ ਬਾਅਦ ਭਰਾਵੋ ਆਪਾਂ ਥੋੜਾ ਕੁ ਟਾਈਮ ਰੁਕ ਕੇ ਨਾਲ ਦੀ ਨਾਲ ਜਿਹੜੀ ਜੈਲ ਹੈਗੀ, ਕੈਲਸ਼ੀਅਮ ਜੈਲ ਹੈਗੀ, ਉਹ ਪਿਲਾਉਣੇ ਆਂਗੇ। ਤੇ ਉਸ ਤੋਂ ਬਾਅਦ ਭਰਾਵੋ ਜਿਹੜੀ ਟ੍ਰਾਂਜੈਕਸ਼ਨ ਪਲੱਸ ਫੀਡ ਹੈਗੀ ਹੈ ਨਾ, ਹਰੇ ਚਾਰੇ ਦੇ ਵਿੱਚ ਉਹ ਦਿੰਨੇ ਹੈਗੇ ਆਪਾਂ, ਜਿੰਨੇ ਕਿ ਖੁਸ਼ ਹੋ ਕੇ ਖਾ ਲਿਆ, ਐਨੀਮਲ ਖਾ ਲੈਂਦਾ ਹੈਗਾ। ਤੇ ਵੀਰੋ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਜਿਹੜਾ ਫਰੈਸ਼ ਪਾਣੀ ਆ ਬਿਲਕੁਲ ਸਾਫ਼ ਮੋਟਰ ਚਲਾ ਕੇ ਉਹ ਦਿੰਨੇ ਹੈਗੇ, ਕਿਉਂਕਿ ਜਿੰਨਾ ਇਹ ਚੀਜ਼ਾਂ ਆਪਾਂ ਦਵਾਂਗੇ, ਜਿਹੜੀ ਜੇਰ ਆ ਗਈ ਉਹ 4-5 ਘੰਟਿਆਂ ਦੇ ਵਿੱਚ ਪੈ ਜਾਂਦੀ ਹੈਗੀ ਜਲਦੀ, ਤੇ ਜਿਹੜਾ ਐਨਰਜੀ ਲੈਵਲ ਆ ਗਾਵਾਂ ਦਾ ਉਹ ਵੀ ਸਹੀ ਰਹਿੰਦਾ ਹੈਗਾ। ਤੇ ਜਿਹੜੀ ਜੈਲ ਆ ਗਈ ਅਗਲੇ 2-3 ਦਿਨ ਤੁਸੀਂ ਲਗਾਤਾਰ ਦੇ ਸਕਦੇ ਹੋਗੇ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਹੁੰਦਾ ਹੈਗਾ ਤੇ ਕੈਲਸ਼ੀਅਮ ਦੀ ਲੋੜ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਨਾਰਮਲ ਕੈਲਸ਼ੀਅਮ ਹੈਗਾ, ਤੁਸੀਂ 20-25 ਦਿਨ ਉਹ ਵੀ ਸ਼ੁਰੂ ਕਰ ਸਕਦੇ ਹੋਗੇ। ਤੇ ਨਾਲ ਭਰਾਵੋ ਲੇਟੀ ਜ਼ਰੂਰ ਦਿਆ ਕਰੋ, ਕਿਉਂਕਿ ਇਹ ਚੀਜ਼ਾਂ ਦੇਣ ਨਾਲ ਕੀ ਹੁੰਦਾ ਹੈਗਾ, ਬੱਚੇਦਾਨੀ ਹੁੰਦੀ ਜਿਹੜੀ, ਉਹਦੇ ਵਿੱਚੋਂ ਗੰਦਗੀ ਵਗੈਰਾ ਨਿਕਲਦੀ ਹੈਗੀ, ਸਫਾਈ ਹੁੰਦੀ ਹੈਗੀ। ਜਿੰਨੀ ਆਪਾਂ ਇਹ ਚੀਜ਼ਾਂ ਦਵਾਂਗੇ, ਫੇਰ ਇਹ ਕਨਸੀਵ ਰੇਟ ਆ ਜਿਹੜਾ ਆਪਣਾ ਚੰਗਾ ਰਹਿੰਦਾ ਹੈਗਾ। ਪਹਿਲੇ ਜਾਂ ਦੂਜੇ ਸੀਮਨ ਦੇ ਵਿੱਚ ਕਨਸੀਵ ਹੋ ਜਾਂਦੀਆਂ ਨੇਗੀਆਂ। ਜਦੋਂ ਆਪਾਂ ਇਹ ਚੀਜ਼ਾਂ ਨਹੀਂ ਦਿੰਦੇ ਹੈਗੇ, ਅੰਦਰ ਇਨਫੈਕਸ਼ਨ ਰਹਿੰਦੀ ਹੈਗੀ, ਫਿਰ ਉਹ ਰਿਪੀਟਰ ਆ ਜਾਂਦਾ ਹੈਗਾ ਆਪਣਾ ਐਨੀਮਲ। ਇਹ ਟ੍ਰਾਂਜੈਕਸ਼ਨ ਜਿਹੜੀ ਪਲੱਸ ਫੀਡ ਹੈਗੀ ਉਹਦੇ ਬਾਰੇ, ਕਿਉਂਕਿ ਬਹੁਤ ਵੀਰ ਕਮੈਂਟ ਕਰਦੇ ਨੇ ਵੀ ਉਹ ਫੀਡ ਦੇਣੀ ਕਿਵੇਂ ਹੈਗੀ। ਆਪਾਂ ਤੁਹਾਨੂੰ ਦੱਸਾਂਗੇ ਵੀ 8ਵੇਂ ਮਹੀਨੇ ਦੇ ਵਿੱਚ ਉਹਦੀ ਡੋਜ਼ ਕਿਵੇਂ ਰੱਖਣੀ ਹੈਗੀ, 9ਵੇਂ 'ਚ ਕਿਵੇਂ ਰੱਖਣੀ ਹੈਗੀ। ਕਿਉਂਕਿ ਵੀਰੋ ਹੀਫਰਾਂ ਜਿਹੜੀਆਂ First Lactation ਹੈਗੀ, ਉਹਨਾਂ ਵਾਸਤੇ ਡੋਜ਼ ਅੱਡ ਹੈਗੀ ਟ੍ਰਾਂਜੈਕਸ਼ਨ ਪਲੱਸ ਫੀਡ ਦੀ, ਤੇ ਗਾਵਾਂ ਵਾਸਤੇ ਅਲੱਗ ਹੈਗੀ। ਉਹ ਗੱਲਬਾਤ ਕਰਾਂਗੇ ਭਰਾਵੋ। ਤੇ ਨਾਲੇ ਜੇ ਮੰਨ ਕੇ ਚਲੋ ਗਾਵਾਂ ਦਾ ਲੇਵਾ ਖਰਾਬ ਆਗਾ, ਟੇਢਾ ਮੇਢਾ ਗਾ, ਜਾਂ ਕੋਈ ਥਣ ਚੜ੍ਹਿਆ ਹੋਇਆਗਾ, ਜਾਂ ਪਿਛਲੇ ਸੂਏ ਦੁੱਧ ਘੱਟ ਆਇਆ ਥਣ ਦੇ ਵਿੱਚੋਂ, ਕੁਛ ਐਦਾਂ ਦੀਆਂ ਦਿੱਕਤਾਂ ਨੇਗੀਆਂ, ਥੋੜ੍ਹਾ ਜਿਹਾ ਤੁਹਾਨੂੰ ਆਪਾਂ ਟਿਪਸ ਦਵਾਂਗੇ। ਜੇ ਤੁਸੀਂ ਉੱਦਾਂ ਕਰੋਗੇ, ਮਤਲਬ ਆਪਾਂ ਕਾਫੀ ਹੱਦ ਤੱਕ ਰਿਕਵਰੀ ਕਰ ਸਕਦੇ ਆਂਗੇ ਉਹਨਾਂ ਦੇ ਉਹ ਥਣਾਂ ਦੀ, ਤੇ ਲੇਵਾ ਵੀ ਬਹੁਤ ਹੱਦ ਤੱਕ ਆਪਾਂ ਸਹੀ ਕਰ ਸਕਦੇ ਆਂਗੇ। ਤੇ ਬਾਕੀ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਦੇਖੋ ਡਰਾਈ ਦੀ। ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸਦਾ, ਕਿਉਂਕਿ ਜੇ ਤੁਸੀਂ ਡਰਾਈ ਸਹੀ ਤਰੀਕੇ ਨਾਲ ਨਹੀਂ ਕਰੋਗੇ, ਫੇਰ ਆਪਣੀ ਟ੍ਰਾਂਜੈਕਸ਼ਨ ਜਿਹੜੀ ਪਲੱਸ ਫੀਡ ਹੈਗੀ, ਉਹ ਵੀ ਨਹੀਂ ਕੰਮ ਕਰੂਗੀ, ਤੇ ਨਾ ਹੀ ਗਾਵਾਂ ਦਾ ਲੇਵਾ ਸਹੀ ਹੋਣਾਗਾ ਤੇ ਨਾ ਹੀ BCS ਸਹੀ ਹੋਣਾਗਾ। ਤੇ ਵੀਰੋ, ਜਿਹੜੀਆਂ ਗਾਵਾਂ ਆਪਾਂ ਡਰਾਈ ਕਰਨੀਆਂ ਨੇਗੀਆਂ, ਆਪਾਂ ਤੁਹਾਨੂੰ ਦੱਸ ਦਈਏ, ਵੈਸੇ ਤਾਂ ਪਹਿਲਾਂ ਬਹੁਤ ਵੀਡੀਓ ਬਣੀਆਂ ਹੋਈਆਂ ਨੇਗੀਆਂ ਵੀ ਕਿੱਦਾਂ ਡਰਾਈ ਕਰਨੀਆਂ ਨੇਗੀਆਂ, ਪਰ ਤੁਸੀਂ ਨੇ ਕੀ ਕਰਨਾਗਾ, ਦੇਖੋ ਇਹ 75 ਦਿਨਾਂ ਦਾ ਮੈਥਡ ਰੱਖਣਾਗਾ ਵੀ ਜਦੋਂ 75 ਦਿਨ ਰਹਿ ਜਾਣਗੇ ਉਦੋਂ ਤੁਸੀਂ ਸ਼ੁਰੂ ਕਰ ਲਿਓ। ਉਦੋਂ ਜਿਹੜੀ ਫੀਡ ਹੈਗੀ ਉਹ ਡੇਲੀ 1-1 ਕਿਲੋ ਘਟਾਉਂਦੇ ਜਾਇਓ, ਮਤਲਬ ਹਰਾ ਚਾਰਾ ਗਾ ਜਿਹੜਾ ਉਹ ਵੀ ਘਟਾਉਂਦੇ ਜਾਇਓ, ਸਾਈਲੇਜ ਵੀ ਘਟਾਉਂਦੇ ਜਾਇਓ ਤੇ ਜਿਹੜੀ ਤੂੜੀ ਹੈਗੀ ਉਹ ਵਧਾਉਂਦੇ ਜਾਇਓ। ਅਗਲੇ 5 ਦਿਨ ਤੁਸੀਂ ਨੇ ਇਹ ਕਰਨਾਗਾ। ਤੇ ਭਰਾਵੋ, ਰਹਿ ਗਏ ਆਪਣੇ ਟੋਟਲ 70 ਦਿਨ। 70 ਦਿਨਾਂ ਦੇ ਵਿੱਚੋਂ ਵੀਰੋ ਅਗਲੇ 10-12 ਦਿਨ ਤੁਸੀਂ ਨੇ ਗਾਵਾਂ ਦਾ ਦੁੱਧ ਕੱਢਣਾਗਾ ਤੇ ਕੋਈ ਨਾਗਾ ਨਹੀਂ ਪਾਉਣਾ ਹੈਗਾ। ਤੇ ਨਾਲੇ ਵੀਰੋ ਜਿਹੜੀ ਤੂੜੀ ਹੈਗੀ ਉਹਨੂੰ ਵੱਧ ਤੋਂ ਵੱਧ ਵਧਾ ਕੇ ਰੱਖਣੀ ਹੈਗੀ। ਜਦੋਂ ਗਾਵਾਂ ਦਾ ਦੁੱਧ 10-11 ਲੀਟਰ ਤੋਂ ਨੀਚੇ ਆ ਗਿਆ, ਨਾਲ ਦੀ ਨਾਲ ਤੁਸੀਂ ਨੇ ਕੀ ਕਰਨਾਗਾ, ਜਿਹੜੀ ਕੈਪਰਾਮਿਨ ਟਿਊਬ ਆਂਦੀ ਹੈਗੀ ਉਹ ਫਿਲ ਜ਼ਰੂਰ ਕਰਨੀਆਂ ਨੇਗੀਆਂ, ਉਹ ਫਿਲ ਕਰ ਦਿਓ ਤੁਸੀਂ। ਤੇ ਜਦੋਂ ਭਰਾਵੋ ਉਹ ਫਿਲ ਕਰਾਂਗੇ ਆਪਾਂ, ਤਾਂ ਲਗਭਗ ਨਾ 60-65 ਦਿਨ ਉਹਨਾਂ ਦਾ ਰਿਜ਼ਲਟ ਰਹਿੰਦਾਗਾ ਵੀ ਮਸਟਾਈਟਿਸ ਦਾ ਨਾ ਮਾਤਰ ਆਪਾਂ ਕਹਿ ਸਕਦੇ ਹਾਂ ਵੀ ਮਸਟਾਈਟਿਸ ਬਿਲਕੁਲ ਵੀ ਨਹੀਂ ਆਊਗੀ ਤੇ ਨਾ ਹੀ ਕੋਈ ਥਣ ਦੇ ਵਿੱਚ ਦਿੱਕਤ ਆਊਗੀ। ਕਈ ਵਾਰੀ ਦੁੱਧ ਹੈਗਾ ਜਿਹੜਾ ਚੋਣ ਲੱਗ ਜਾਂਦਾਗਾ, ਕਈ ਵਾਰੀ ਆਪਾਂ ਇੱਕ ਅੱਧਾ ਡੰਗ ਮਿਸ ਕਰਕੇ ਜਦੋਂ ਧਾਰ ਕੱਢ ਦਿਆਂਗੇ ਵੀ ਡਰਾਈ ਕਰਨ ਵਾਸਤੇ, ਕਈ ਵਾਰੀ ਆਪਾਂ ਇਦਾਂ ਮੈਥਡ ਯੂਜ਼ ਕਰ ਲੈਂਦੇ ਆਂਗੇ, ਤਾਂ ਜਿਹੜੀ ਉਹ ਅੰਦਰ ਕੈਰਾਟਿਨ ਦੀ ਲੇਅਰ ਹੁੰਦੀ ਹੈਗੀ ਨਾ, ਤੇ ਉਹਨੂੰ ਬਣਨ ਦੇ ਵਿੱਚ ਸਮਾਂ ਲੱਗ ਜਾਂਦਾ ਭਰਾਵੋ। ਜਦੋਂ ਆਪਾਂ ਇੱਕ ਅੱਧਾ ਡੰਗ ਇਦਾਂ ਨਾ ਛੱਡ ਛੱਡ ਕੇ ਵੀ ਮਤਲਬ ਡਰਾਈ ਕਰਾਂਗੇ, ਉਹ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਤੇ ਉਹ ਜਿਹੜਾ ਲੀਗਾਮੈਂਟ ਹੁੰਦਾ ਅੰਦਰ ਲੂਜ਼ ਹੋ ਜਾਂਦਾਗਾ, ਕਈ ਵਾਰੀ ਉਹਨੂੰ ਬਣਨ ਦੇ ਵਿੱਚ ਸਮਾਂ ਲੱਗ ਜਾਂਦਾਗਾ। ਤੁਸੀਂ ਨੋਟ ਕਰਿਓ, ਜਿਵੇਂ ਤੁਸੀਂ ਅੱਜ ਦੁੱਧ ਕੱਢ ਲਿਆ, ਮੰਨ ਲਓ ਦੋ ਡੰਗ ਛੱਡ ਕੇ ਦੁੱਧ ਕੱਢੋਗੇ ਨਾ, ਦੁੱਧ ਵੀ ਥੋੜ੍ਹਾ ਜਿਹਾ ਗਾੜ੍ਹਾ ਆਊਗਾ। ਉਹ ਤਾਂ ਕਰਕੇ ਜਿਹੜੀ ਲੇਅਰ ਹੁੰਦੀ ਹੈਗੀ ਉਹਨੂੰ ਬਣਨ 'ਚ ਨਾ 5-7 ਦਿਨ ਲੱਗ ਜਾਂਦੇ ਨੇ ਕਿ ਉਹ ਦੁੱਧ ਆ ਜਿਹੜਾ ਟਪਕਣ ਲੱਗ ਜਾਂਦਾਗਾ। ਤੁਹਾਨੂੰ ਉੱਥੇ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਨੇ ਕਰਨਾ ਕੀ ਹੈਗਾ, ਜਿਹੜੀ ਆਪਣੀ ਡਿਪਿੰਗ ਆਉਂਦੀ ਹੈਗੀ ਦਵਾਈ, ਉਹ ਤੁਸੀਂ ਨੇ ਸਵੇਰੇ ਸ਼ਾਮ ਕਰਨੀ ਹੈਗੀ। ਬਸ ਇੰਨਾ ਕੁ ਕੰਮ ਕਰਨਾਗਾ, ਹੋਰ ਕੋਈ ਜ਼ਿਆਦਾ ਆਪਾਂ ਨੂੰ ਟਰੀਟਮੈਂਟ ਕਰਨ ਦੀ ਲੋੜ ਨਹੀਂ ਹੈਗੀ। ਪਰ ਫਿਰ ਵੀ ਜੇ ਕਈ ਵਾਰੀ ਚਲੋ ਹੁੰਦਾਗਾ, ਲਾਸਟ ਵਾਲੇ ਦਿਨਾਂ ਦੇ ਵਿੱਚ 20-22 ਦਿਨ ਰਹਿ ਜਾਂਦੇ ਨੇਗੇ ਵੀ ਕਈ ਵਾਰੀ ਦੁੱਧ ਜ਼ਿਆਦਾ ਚੱਲਣ ਲੱਗ ਜਾਂਦਾਗਾ, ਤਾਂ ਟੋਨੋ ਜਿਹੜਾ ਇੰਜੈਕਸ਼ਨ ਆਉਂਦਾਗਾ ਉਹ ਤੁਸੀਂ 20 ml ਲਗਾ ਸਕਦੇ ਹੋਗੇ ਇੱਕ ਇੱਕ ਦਿਨ ਛੱਡ ਕੇ, ਤਾਂ 3 ਦਿਨ ਰਿਪੀਟ ਕਰਨਾਗਾ ਇੱਕ ਇੱਕ ਦਿਨ ਛੱਡ ਕੇ। ਤੇ ਵੈਸੇ ਤਾਂ ਕੋਈ ਜ਼ਰੂਰਤ ਪੈਂਦੀ ਨਹੀਂ ਹੈਗੀ, ਚਲੋ ਇਨ ਕੇਸ ਜੇ ਕੋਈ ਜ਼ਿਆਦਾ ਸਮੱਸਿਆ ਆ ਰਹੀ ਹੈ ਲਾਸਟ ਵਾਲੇ ਮੰਥ ਦੇ ਵਿੱਚ, ਤਾਂ ਤੁਸੀਂ ਇਦਾਂ ਕਰ ਸਕਦੇ ਹੋਗੇ। ਉਹ ਤੇ ਵੀਰੋ, ਉਸ ਤੋਂ ਬਾਅਦ ਜਿਹੜੀ ਟ੍ਰਾਂਜੈਕਸ਼ਨ ਆਪਣੀ ਪਲੱਸ ਫੀਡ ਹੈਗੀ ਆ, ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋਗੇ, ਇਹ ਆਪਾਂ ਯੂਜ਼ ਕਰ ਰਹੇ ਹਾਂਗੇ। ਬਹੁਤ ਵਧੀਆ ਇਹਦਾ ਰਿਜ਼ਲਟ ਹੈਗਾ। ਇਹ ਦੇਣੀ ਕਿਵੇਂ ਹੈਗੀ, ਹੁਣ ਆਪਾਂ ਤੁਹਾਨੂੰ ਦੱਸ ਦਈਏ। ਇਹ ਜਿਵੇਂ ਮੰਨ ਲਓ ਭਰਾਵੋ, ਹੁਣ ਤੁਸੀਂ ਨੇ ਟਿਊਬਾਂ ਭਰਤੀਆਂ, ਟਿਊਬਾਂ ਭਰਨ ਤੋਂ ਬਾਅਦ ਦੇਖੋ 5-7 ਦਿਨ ਕੁਛ ਨਾ ਦਵੋ, ਤੂੜੀ ਵਧਾ ਕੇ ਰੱਖੋ। 5-7 ਦਿਨਾਂ ਬਾਅਦ ਆ ਜਿਹੜਾ ਮਤਲਬ ਦੁੱਧ ਹੈਗਾ ਉਹ ਸਹੀ ਹੋ ਜਾਊਗਾ, ਦੁੱਧ ਬਿਲਕੁਲ ਸੁੱਕ ਜਾਊਗਾ। ਤੇ ਕਈ ਵਾਰੀ ਨਾ ਲੇਵਾ ਇੱਕ ਸਾਈਡ ਤੋਂ ਭਰਨ ਲੱਗ ਜਾਂਦਾ ਗਾ, ਉਹ ਡਰਨ ਦੀ ਲੋੜ ਨਹੀਂ ਹੈਗੀ, ਉਹ ਆਟੋਮੈਟਿਕ ਹੀ 5-7 ਦਿਨਾਂ ਬਾਅਦ ਆ ਜਿਹੜਾ ਦੁੱਧ ਆ ਉਹਨੇ ਸੁੱਕ ਜਾਣਾ ਪੂਰਾ ਐਨ ਸਹੀ। ਉਸ ਤੋਂ ਬਾਅਦ ਦੇਖੋ ਟ੍ਰਾਂਜੈਕਸ਼ਨ ਉਹ ਜਿਹੜੀ ਪਲੱਸ ਫੀਡ ਹੈਗੀ, ਇਹ ਦੇਣੀ ਕਿਵੇਂ ਹੈਗੀ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਗਾਵਾਂ ਬਾਰੇ ਗੱਲ ਕਰ ਦਿਆਂਗੇ। ਗਾਵਾਂ ਨੂੰ ਵੀਰੋ 8ਵੇਂ ਮਹੀਨੇ ਦੇ ਵਿੱਚ ਆਪਾਂ ਨੇ 3 ਕਿਲੋ ਫੀਡ ਦੇਣੀ ਹੈਗੀ ਟ੍ਰਾਂਜੈਕਸ਼ਨ ਪਲੱਸ ਡੇਲੀ ਦੀ, 1.5 ਕਿਲੋ ਸਵੇਰੇ, 1.5 ਕਿਲੋ ਸ਼ਾਮ ਨੂੰ ਸਾਇਲੇਜ ਦੇ ਨਾਲ। ਜੇ ਮੰਨ ਲਓ ਆਪਣੇ ਕੋਲ ਸਾਇਲੇਜ ਨਹੀਂ ਹੈਗਾ, ਤੂੜੀ ਹੈਗੀ, ਤਾਂ ਤੁਸੀਂ ਨੇ ਕੀ ਕਰਨਾਗਾ, ਨਾਲ ਮੱਕੀ ਦਾ ਦਾਣਾ ਸ਼ੁਰੂ ਕਰਨਾਗਾ। ਮਤਲਬ ਸ਼ਾਮ ਨੂੰ ਤੁਸੀਂ ਜਿਵੇਂ ਮੱਕੀ ਦਾ ਦਾਣਾ ਪਾ ਸਕਦੇ ਆ ਕਿਲੋ ਕੁ ਸੰਨੀ ਕਰਕੇ, ਤੇ ਸਵੇਰੇ ਜਿਵੇਂ ਚੋਕਰ ਹੁੰਦਾਗਾ, ਕਿਉਂਕਿ ਫਾਈਬਰ ਵੀ ਨਾਲ ਚੰਗਾ ਮਿਲ ਜੂਗਾ ਤੇ ਐਨੀਮਲ ਖੁਸ਼ ਹੋ ਕੇ ਵਧੀਆ ਖਾਊਗਾ। ਤੇ ਜਿਹੜੀ ਟ੍ਰਾਂਜੈਕਸ਼ਨ ਪਲੱਸ ਫੀਡ ਹੈਗੀ ਉਹ 3 ਕਿਲੋ ਹੀ ਰੱਖਣੀ ਹੈਗੀ ਆਪਾਂ ਨੇ। ਉਸ ਤੋਂ ਬਾਅਦ 9ਵੇਂ ਮਹੀਨੇ ਦੇ ਵਿੱਚ ਲਾਸਟ ਵਾਲੇ ਮੰਥ ਦੇ ਵਿੱਚ ਗਾਵਾਂ ਦੀ ਟ੍ਰਾਂਜੈਕਸ਼ਨ ਫੀਡ ਆਪਣੇ 4 ਤੋਂ 4.5 ਕਿਲੋ ਕਰਨੀ ਹੈਗੀ ਤੇ ਸਾਇਲੇਜ ਦੇ ਨਾਲ। ਜੇ ਆਪਣੇ ਕੋਲ ਸਾਇਲੇਜ ਨਹੀਂ ਹੈਗਾ, ਫਿਰ ਉਵੇਂ ਤੁਸੀਂ 1 ਕਿਲੋ ਮੱਕੀ ਦਾ ਦਾਣਾ ਤੇ 1 ਕਿਲੋ ਚੋਕਰ ਆ ਜਿਹੜਾ ਐਡ ਰੱਖਿਓ ਸਵੇਰੇ ਸ਼ਾਮ, ਕਿਉਂਕਿ ਫਿਰ ਇਹਦੇ ਨਾਲ ਐਨੀਮਲ ਖੁਸ਼ ਹੋ ਕੇ ਖਾ ਲੈਂਦਾ ਤੂੜੀ। ਚਲੋ ਤੁਹਾਨੂੰ ਲੱਗ ਰਿਹਾ ਗਾ ਵੀ ਗਾਵਾਂ ਦਾ ਨਾ ਥੋੜ੍ਹੀ ਬਹੁਤ ਦਿੱਕਤ ਆ ਗਈ ਵੀ ਲੇਵੇ ਦੇ ਵਿੱਚ ਜਾਂ ਦੁੱਧ ਘੱਟ ਆਇਆ ਗਾ, ਕੋਈ ਨਾ ਕੋਈ ਮੰਨ ਲਓ ਕਮੀ ਪੇਸ਼ੀ ਆ ਗਈ, ਇੱਕ ਤਾਂ ਤੁਸੀਂ ਨੇ ਜਿਹੜੇ ਵਾਈਟਮੈਚ ਦੇ ਇੰਜੈਕਸ਼ਨ ਆਉਂਦੇ ਨੇਗੇ ਉਹ ਜ਼ਰੂਰ ਲਗਾਇਓ। ਇੱਕ ਇੱਕ ਹਫ਼ਤਾ ਛੱਡ ਕੇ ਤੁਸੀਂ ਲਗਾਉਂਦੇ ਰਹੋ, ਚਾਰ ਪੰਜ ਇੰਜੈਕਸ਼ਨ, ਚਾਰ ਤੋਂ ਪੰਜ ਇੰਜੈਕਸ਼ਨ ਤਾਂ ਉਹ ਲਗਾ ਦਿਓ। ਤੇ ਉਸ ਤੋਂ ਬਾਅਦ ਵੀਰੋ ਕੋਈ ਵੀ ਤੁਸੀਂ ਜਿਹੜਾ ਆਪਣਾ ਵੀਟਾਮੈਕਸ ਗੋਲਡ ਆਪਾਂ ਦਾ ਯੂਜ਼ ਕਰ ਲੈਂਦੇ ਆਂਗੇ, ਆਹ ਤੁਹਾਨੂੰ ਦਿਖਾਈਏ, ਪਹਿਲਾਂ ਵੀ ਦਿਖਾਇਆਗਾ। ਤੇ ਇਹਦੀ ਡੋਜ਼ ਆ ਜਿਹੜੀ ਤੁਸੀਂ ਨੇ 15 ਤੋਂ 20 ml ਰੱਖਣੀ ਹੈਗੀ, ਮਤਲਬ ਡੇਲੀ ਦੀ, ਲਾਸਟ ਵਾਲੇ ਮੰਥ ਦੇ ਵਿੱਚ ਜਾ ਕੇ ਜਦੋਂ ਨੌਵਾਂ ਮਹੀਨਾ ਲੱਗ ਗਿਆ, ਜਿਹਨੂੰ ਜ਼ਿਆਦਾ ਦਿੱਕਤ ਆ ਗਈ। ਤੇ ਜਿਹਨੂੰ ਨਾਰਮਲ ਆ, ਮਾਈਨਰ ਜਿਹੀ ਆ ਕਿ ਕੋਈ ਜ਼ਿਆਦਾ ਸਮੱਸਿਆ ਨਹੀਂ ਹੈਗੀ, ਹਲਕੀ ਫੁਲਕੀ ਆ, ਉਹਨੂੰ ਤੁਸੀਂ 10 ml ਰੱਖਣੀ ਹੈਗੀ ਡੋਜ਼, ਇਹ ਦੇਣਾ ਤੁਸੀਂ ਨੇ। ਤੇ ਉਸ ਤੋਂ ਬਾਅਦ ਭਰਾਵੋ ਜਿਹੜੀ ਹੀਫਰ ਨੇਗੀਆਂ, First Lactation ਨੇਗੀਆਂ ਆਪਣੀਆਂ, ਉਹਨਾਂ ਦੀ ਵੀ ਥੋੜ੍ਹੀ ਜਿਹੀ ਜਿਹੜੀ ਡਾਈਟ ਹੈਗੀ ਉਹ ਵੱਖਰੀ ਹੈਗੀ। ਦੇਖੋ ਉਹਨਾਂ ਦਾ ਕੀ ਕਰਨਾ ਤੁਸੀਂ ਨੇ, ਜਿਹੜੀ 8ਵੇਂ ਮਹੀਨੇ ਦੇ ਵਿੱਚ ਟ੍ਰਾਂਜੈਕਸ਼ਨ ਪਲੱਸ ਹੈਗੀ ਦੇਣੀ ਹੈਗੀ, ਉਹ ਆਪਾਂ ਨੇ 2 ਕਿਲੋ ਰੱਖਣੀ ਹੈਗੀ ਤੇ ਸਾਇਲੇਜ ਦੇ ਨਾਲ। ਜੇ ਆਪਣੇ ਕੋਲ ਸਾਇਲੇਜ ਨਹੀਂ ਹੈਗਾ, ਉਵੇਂ ਤੁਸੀਂ 1 ਕਿਲੋ ਮੱਕੀ ਦਾ ਦਾਣਾ ਤੇ 1 ਕਿਲੋ ਚੋਕਰ ਸਵੇਰੇ ਸ਼ਾਮ ਐਡ ਕਰ ਲਿਓ। 9ਵੇਂ ਮਹੀਨੇ ਦੇ ਵਿੱਚ ਕੀ ਕਰਨਾਗਾ, 3, 3.25 ਕਿਲੋ ਰੱਖਣੀ ਆ ਤੁਹਾਨੇ ਟ੍ਰਾਂਜੈਕਸ਼ਨ ਪਲੱਸ ਫੀਡ। ਤੇ ਜੇ ਤੂੜੀ ਆ ਗਈ ਆਪਣੇ ਕੋਲ ਭਰਾਵੋ, ਉਵੇਂ 1 ਕਿਲੋ ਚੋਕਰ, 1 ਕਿਲੋ ਮੱਕੀ ਦਾ ਦਾਣਾ ਤੇ ਸਾਇਲੇਜ ਹੈਗਾ ਤਾਂ ਇਹ ਚੀਜ਼ਾਂ ਦੇਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਫਿਰ ਤੁਸੀਂ ਇਕੱਲੀ ਇਹ 3 ਕਿਲੋ ਜਿਹੜੀ ਟ੍ਰਾਂਜੈਕਸ਼ਨ ਪਲੱਸ ਹੈਗੀ ਫੀਡ ਦੇ ਸਕਦੇ ਹੋਗੇ। ਜੇ ਐਦਾਂ ਦਵੋਗੇ ਭਰਾਵੋ, ਵਧੀਆ ਲੇਵਾ ਬਣੂਗਾ। ਜਿੰਨੀਆਂ ਆਪਾਂ ਤੁਹਾਨੂੰ ਹੀਫਰਾਂ ਦਿਖਾਈਆਂ ਨੇਗੀਆਂ ਤੇ ਤਕਰੀਬਨ ਵੀਰੋ ਸਾਰਿਆਂ ਦੇ ਲੇਵੇ ਨੇ ਜਿਹੜੇ ਬਹੁਤ ਵਧੀਆ ਬਣੇ ਨੇਗੇ। ਇਹੀ ਆਪਾਂ ਨੇ ਡਾਈਟ ਦਿੱਤੀ ਹੈਗੀ, ਪਰ ਡੋਜ਼ ਆ ਜਿਹੜੀ ਆਪਾਂ ਕਿਸੇ ਦਿਨ ਮਿਸ ਨਹੀਂ ਕੀਤੀ ਹੈਗੀ। ਸਾਰੇ ਮਤਲਬ ਪ੍ਰੋਪਰ ਹਰੇਕ ਦਿਨ ਆਪਾਂ ਸਹੀ ਡਾਈਟ, ਮਤਲਬ ਜਿੰਨੀ ਇਹਨਾਂ ਨੂੰ ਲੋੜ ਹੈਗੀ, ਰਿਕੁਆਇਰਮੈਂਟ ਹੈਗੀ, ਉਹ ਚੀਜ਼ ਆਪਾਂ ਦਿੰਦੇ ਰਹਾਂਗੇ ਆਪ। ਤੇ ਜੇ ਤੁਸੀਂ ਐਦਾਂ ਕਰੋਗੇ ਤਾਂ ਆਪਾਂ ਨੂੰ ਰਿਜ਼ਲਟ ਜਿਹੜਾ ਪੂਰਾ ਵਧੀਆ ਮਿਲੂਗਾ।
ਤੇ ਬਾਕੀ ਮੇਨ ਗੱਲ ਜਿਵੇਂ ਤੁਹਾਨੂੰ ਦੱਸਿਆ ਵੀ ਡਰਾਈ ਵਾਲਾ, ਡਰਾਈ ਉਹਨਾਂ 2 ਮਹੀਨੇ ਰਹਿਣਾ ਜ਼ਰੂਰੀ ਹੈਗਾ ਆਡਰ ਰਿਲੈਕਸ, ਕਿਉਂਕਿ ਜਿਹੜੇ ਇਹਨਾਂ ਦੇ ਟਿਸ਼ੂ ਸੈੱਲਸ ਹੁੰਦੇ ਨੇਗੇ, ਜਦੋਂ ਆਪਾਂ ਲੰਬੇ ਸਮੇਂ ਤੋਂ ਦੁੱਧ ਲੈ ਰਹੇ ਹੁੰਦੇ ਆਂਗੇ, ਉਹ ਖਤਮ ਹੋ ਜਾਂਦੇ ਨੇਗੇ। ਫਿਰ ਉਹਨਾਂ ਦੀ ਰਿਪੇਅਰ ਵਾਸਤੇ ਆਪਾਂ ਨੂੰ 2 ਕੁ ਮਹੀਨੇ ਆਡਰ ਆ ਜਿਹੜਾ ਰਿਲੈਕਸ ਰੱਖਣਾ ਜ਼ਰੂਰੀ ਹੁੰਦਾਗਾ। ਫੇਰ ਹੀ ਉਹ ਦੁਬਾਰਾ ਤੋਂ ਆਪਾਂ ਮਤਲਬ ਜਨਰੇਟ ਹੁੰਦੇ ਨੇ ਦੁਬਾਰਾ, ਫੇਰ ਇਹ ਨਵੇਂ ਬਣਦੇ ਨੇਗੇ। ਫੇਰ ਇਹ ਐਨੀਮਲ ਨੇ ਜਿਹੜੇ ਉਹ ਅੱਗੇ ਜਾ ਕੇ 2 ਮਹੀਨੇ ਬਾਅਦ ਜਦੋਂ ਸੂਆ ਪੈਂਦਾਗਾ, ਜਦੋਂ ਆਪਾਂ 2 ਮਹੀਨੇ ਪ੍ਰੋਪਰ ਡਰਾਈ ਕਰ ਦਿੰਦੇ ਆਂਗੇ, ਫੇਰ ਹੀ ਉਹ ਦੁੱਧ ਦੇਣ ਦੀ ਕਪੈਸਿਟੀ ਹੈ ਜਿਹੜੀ ਵੱਧ ਰੱਖਦੇ ਨੇਗੇ। ਜਿਹੜੀਆਂ ਗਾਵਾਂ ਦੁੱਧ ਤੇ ਨਹੀਂ ਚੱਲਦੀਆਂ ਹੈਗੀਆਂ ਜਾਂ ਦੁੱਧ ਘੱਟ ਦਿੰਦੀਆਂ ਨੇਗੀਆਂ, ਉਹ ਕਿਤੇ ਨਾ ਕਿਤੇ ਆਪਣਾ ਡਰਾਈ ਦੇ ਵਿੱਚ ਕਮੀ ਪੇਸ਼ੀ ਹੁੰਦੀ ਹੈਗੀ, ਡਰਾਈ ਸਹੀ ਨਹੀਂ ਕਰਦੇ ਹੈਗੇ, ਜਾਂ ਲਾ ਲਓ ਵੀ ਆਪਾਂ ਡਾਈਟ ਨਹੀਂ ਸਹੀ ਦਿੰਦੇ ਹੈਗੇ। ਇਹ ਭਰਾਵੋ ਬਸ ਉਹੀ ਗੱਲ ਹੋ ਗਈ, ਜਿਹੋ ਜਿਹਾ ਤੁਸੀਂ ਆਹ 2 ਮਹੀਨੇ ਪਾਓਗੇ ਐਨੀਮਲ ਦੇ ਅੰਦਰ, ਉਹੋ ਜਿਹਾ ਹੀ ਤੁਸੀਂ ਸੂਣ ਤੋਂ ਬਾਅਦ ਲਵੋਗੇ। ਜੇ ਕੋਈ ਚੰਗੀ ਡਾਈਟ ਲਓਗੇ ਤਾਂ ਚੰਗਾ ਦੁੱਧ ਲੈ ਲਾਂਗੇ, ਤੇ ਜੇ ਆਪਾਂ ਨਹੀਂ ਉਹੋ ਜਿਹਾ ਕਰਾਂਗੇ ਤਾਂ ਓਨਾ ਕੁ ਇਹ ਦੁੱਧ ਦੇ ਦੇਣਗੀਆਂ। ਤੇ ਆਹ ਕੰਮ ਆ ਵੀਰੋ ਇਹਨਾਂ ਦਾ। ਤੇ ਬਾਅਦ ਦੇ ਵਿੱਚ ਕਈ ਭਰਾ ਪੁੱਛਦੇ ਨੇ ਵੀ ਦੁੱਧ ਤੇ ਨਹੀਂ ਚੱਲਦੀਆਂ ਹੈਗੀਆਂ, ਵੀ ਆਪਾਂ ਕੀ ਕਰੀਏ। ਫਿਰ ਭਰਾਵੋ ਕੋਈ ਆਪਾਂ ਮਤਲਬ ਜਿੰਨਾ ਮਰਜ਼ੀ ਖਰਚਾ ਕਰ ਲਿਓ, ਸੂਣ ਤੋਂ ਬਾਅਦ ਫਿਰ ਉਹੋ ਜਿਹੀ ਗੱਲ ਨਹੀਂ ਰਹਿੰਦੀ ਹੈਗੀ। ਤੇ ਜੇ ਤੁਸੀਂ ਉਦੋਂ ਪਹਿਲਾਂ ਇਹ ਚੀਜ਼ ਕਰੋਗੇ, ਫਿਰ ਆਪਾਂ ਨੂੰ ਬੈਨੀਫਿਟ ਹੈਗਾ। ਤੇ ਭਰਾਵੋ ਆਪਾਂ ਹੁਣ PDS ਦਾ ਜਿਹੜਾ ਮਿਨਰਲ ਸੀਗਾ 25 ਕਿਲੋ ਦਾ, ਇਹ ਵੀ ਲੈ ਆਏ। ਤੇ ਭਰਾਵੋ ਆ ਕੈਮਨ ਦਾ ਗਾ, ਇਹਦੇ ਵਿੱਚ ਆਪਾਂ ਨਾ ਟੌਕਸੀਮਾਈਂਡਰ ਲੈ ਕੇ ਆਏਗੇ। ਇਹ ਕੈਮਨ ਦੇ ਬੈਗ ਦੇ ਵਿੱਚ ਲਿਆਂਦਾਗਾ। ਤੇ ਇਹ ਹੈਗਾ ਐਮਟੌਕਸ ਪਲੱਸ, ਐਮਟੌਕਸ ਪਲੱਸ ਆ ਜਿਹੜਾ ਉਹ ਆਗਾ, ਇਹ ਆਪਾਂ ਦੇ ਰਹੇ ਹਾਂ ਕਿਉਂਕਿ ਗਰਮੀ ਦੇ ਵਿੱਚ ਥੋੜਾ ਜਿਹਾ ਕੀ ਹੁੰਦਾਗਾ ਨਾ, ਮਸਟਾਈਟਸ ਦੀ ਪ੍ਰੋਬਲਮ ਚੱਲਦੀ ਰਹਿੰਦੀ ਹੈਗੀ, ਕਿਉਂਕਿ ਇਮਿਊਨਿਟੀ ਆ ਜਿਹੜੀ ਇਹਨਾਂ ਦੀ ਆਟੋਮੈਟਿਕ ਹੀ ਘਟ ਜਾਂਦੀ ਹੈਗੀ। ਹੁਣ ਮੰਨ ਕੇ ਚੱਲੋ ਤੇਜ਼ਾਬ ਆ ਜਿਹੜਾ ਉਹ ਬਣਨ ਲੱਗ ਜਾਂਦਾ ਜ਼ਿਆਦਾ, ਖਾਧਾ ਪੀਤਾ ਸਹੀ ਹਾਜ਼ਮ ਨਹੀਂ ਹੁੰਦਾ ਹੈਗਾ। ਤਾਂ ਕਰਕੇ ਕੀ ਹੈ, ਐਮਟੌਕਸ ਆਪਾਂ ਰੱਖ ਦਿਆਂਗੇ ਥੋੜੀ ਜਿਹੀ ਡੋਜ਼ ਪਾ ਕੇ। ਵੈਸੇ ਆ ਅਗਸਤ ਦਾ ਮਹੀਨਾ ਹੀ ਆ ਜ਼ਿਆਦੇ, ਸਤੰਬਰ ਦੇ ਵਿੱਚ ਜਾ ਕੇ ਥੋੜਾ ਜਿਹਾ ਸਹੀ ਹੋ ਜੂ ਮੌਸਮ, ਤੇ ਅਕਤੂਬਰ 'ਚ ਜਾ ਕੇ ਫਿਰ ਇਹ ਚੀਜ਼ਾਂ ਦੀ ਕੋਈ ਐਡੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਡੇਲੀ ਦੇਣ ਦੀ ਜ਼ਰੂਰਤ ਨਹੀਂ ਹੈਗੀ ਜਾਣੀ ਕਿ ਐਮਟੌਕਸ ਪਲੱਸ ਨੂੰ। ਫਿਰ ਆਪਾਂ ਚਾਹੇ ਵੀਕ 'ਚ 2-3 ਦਿਨ ਦੇ ਸਕਦੇ ਆਂਗੇ, ਕਿਉਂਕਿ ਇਸ ਟਾਈਮ ਤੇ ਥੋੜਾ ਜਿਹਾ ਇਹ ਆ ਵੀ ਮਸਟਾਈਟਸ ਨੂੰ ਇਹ ਕੰਟਰੋਲ ਰੱਖਦਾਗਾ। ਅੰਦਰ ਜੇ ਫੰਗਸ ਵਗੈਰਾ ਜਾਂ ਕੋਈ ਵੀ ਕੋਈ ਦਿੱਕਤ ਆਉਂਦੀ ਹੈਗੀ ਤਾਂ ਮਤਲਬ ਇਹ ਕੰਟਰੋਲ ਰੱਖਦਾ ਪੂਰਾ ਇਹਨਾਂ ਐਮਟੌਕਸ ਜਿਹੜਾ ਪਲੱਸ ਹੈਗਾ।